Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਸਾਰੇ ਸਰਕਾਰੀ ਦਫ਼ਤਰਾਂ ਦਾ ਸਮੇਂ ਸਵੇਰੇ 7:30 ਵਜੇ ਤੋਂ ਲੈ ਕੇ 2 ਵਜੇ ਤੱਕ ਦਾ ਕਰ ਦਿੱਤਾ ਗਿਆ ਹੈ ਅਤੇ ਸਾਰੇ ਅਧਿਕਾਰੀਆਂ ਅਤੇ ਕਰਮਚਾਰੀਆਂ ਨੂੰ 2 ਮਈ ਤੋਂ ਸਵੇਰੇ 7:30 ਵਜੇ ਤੋਂ ਲੈ ਕੇ 2 ਵਜੇ ਤੱਕ ਕੰਮ ਕਰਨ ਦੇ ਆਦੇਸ਼ ਜਾਰੀ ਕੀਤੇ ਗਏ ਹਨ। ਅਤੇ ਸਾਡੀ ਟੀਮ ਦੇ ਵੱਲੋਂ ਜਲੰਧਰ ਦੇ ਵਿੱਚ ਨਗਰ ਨਿਗਮ ਦਫ਼ਤਰ ਦਾ ਰਿਐਲਿਟੀ ਚੈੱਕ ਕੀਤਾ ਗਿਆ ਤਾਂ ਕਈ ਅਧਿਕਾਰੀ ਅਤੇ ਕਰਮਚਾਰੀ ਆਪਣੇ ਕੰਮ ਤੇ ਮੌਜੂਦ ਨਹੀਂ ਸਨ, ਪਰ ਕੈਮਰਿਆਂ ਨੂੰ ਦੇਖਦੇ ਹੋਏ ਅਧਿਕਾਰੀ ਅਤੇ ਕਰਮਚਾਰੀ ਜਲਦੀ ਆਉਣ ਦੀ ਕਾਹਲੀ ਦੇ ਵਿੱਚ ਤੁਰਦੇ ਹੋਏ ਦਿਖਾਈ ਦਿੱਤੇ। ਨਗਰ ਨਿਗਮ ਵਿਭਾਗ ਦੀ ਜੁਆਇੰਟ ਕਮਿਸ਼ਨਰ ਸ਼ਿਖਾ ਭਗਤ ਨੇ ਅਧਿਕਾਰੀਆਂ ਤੇ ਕਰਮਚਾਰੀਆਂ ਦੇ ਨਾ ਹੋਣ ਦੇ ਬਾਰੇ ਪੁੱਛੇ ਜਾਣ ਦੇ ਸਵਾਲ ਤੇ ਕਿਹਾ ਕਿ ਅੱਜ ਤੋਂ ਸਰਕਾਰ ਦੇ ਹੁਕਮਾਂ ਤੇ ਸਮਾਂ ਬਦਲਿਆ ਹੈ ਅਤੇ ਕੁਝ ਕੁ ਸਟਾਫ ਆ ਗਿਆ ਹੈ ਅਤੇ ਉਹਨਾਂ ਦੇ ਵੱਲੋਂ ਚੱਕਰ ਲਗਾ ਕੇ ਦੇਖਿਆ ਜਾਵੇਗਾ, ਜੇਕਰ ਅਧਿਕਾਰੀ ਜਾਂ ਕਰਮਚਾਰੀ ਹਾਜ਼ਰ ਨਹੀਂ ਹੋਇਆ ਤਾਂ ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਦਫ਼ਤਰ ਦਾ ਕੰਮ ਪਹਿਲਾਂ ਵੀ ਚੱਲ ਰਿਹਾ ਸੀ ਅਤੇ ਹੁਣ ਵੀ ਉਸੇ ਤਰ੍ਹਾਂ ਚੱਲਦਾ ਰਹੇਗਾ।
ਮੇਰਾ ਸਰ ਵਧੀਆ ਹੀ ਹੈ, ਬਟ ਮਾਰਨਿੰਗ ਟਾਈਮ ਥੋੜਾ ਔਖਾ ਹੈ, ਜਾਣ ਦੇ ਟਾਈਮ ਸੌਖਾ ਹੈ ਵੈਸੇ, ਕਿਉਂਕਿ ਪਾਵਰ ਕੰਜ਼ੰਪਸ਼ਨ I think ਜਿਹੜੀ ਗਵਰਨਮੈਂਟ ਦੀ ਜ਼ਿਆਦਾ ਯੂਜ਼ ਹੁੰਦੀ, ਉਹ ਘੱਟ ਜਾਏਗੀ। ਵੈਸੇ ਵਧੀਆ ਹੈ sir.
Bureau report, SMZ news.